ਅੱਛਾ, ਉੱਥੇ ਹਸਪੀਟਲ ਜਾ ਕੇ ਪਾਪ ਕਰ ਆਉਂਦਾ, ਫਿਰ ਮਹਾਰਾਜ ਨੂੰ, ਮਹਾਰਾਜ ਅਸੀਂ ਖੱਤੇ ਬਹੁਤ ਕਮਾਉਂਦੇ, ਮਹਾਰਾਜ ਕਿਰਪਾ ਕਰੀ ਸਾਨੂੰ ਬਖਸ਼ ਲਾ ਦਾਤਿਆ। ਉਦੋਂ ਨਹੀਂ, ਜਦੋਂ ਇਹ ਜ਼ੁਲਮ ਕਰਨ ਲੱਗਾ ਸੀ ਉਦੋਂ ਮਨ 'ਚ ਇੱਕ ਵਾਰ ਨਹੀਂ ਆਇਆ ਵੀ ਇਸ ਧੀ ਨੂੰ ਦੁਨੀਆ ਤੇ ਆ ਲੈਣ ਦੇ, ਕੋਈ ਗੱਲ ਨਹੀਂ। ਕਿੰਨਾ ਅਪਰਾਧ ਹੋ ਰਿਹਾ, ਕਦੀ ਸੋਚ ਕੇ ਵੇਖਿਆ ਗੁਰੂ ਕਿਸ ਕੌਣ ਕਰਾਉਂਦਾ ਹੈ? ਸਾਡੇ ਕੋਲੋਂ ਤਾਂ ਸਿੱਖਿਆ ਲੈਣੀ ਸੀ ਦੂਸਰਿਆਂ ਨੇ, ਅਸੀਂ ਆਪ ਹੀ ਇਹ ਕੰਮ ਕਰਨ ਲੱਗ ਪਏ। ਫਿਰ ਐਸੇ ਐਸੇ ਬੰਦੇ ਗੱਲਾਂ ਵੀ ਬੜੀਆਂ ਕਰਨਗੇ ਲੋਕਾਂ 'ਚ ਖਲੋ ਕੇ, ਨਹੀਂ ਜੀ ਆਪਾਂ ਨਹੀਂ ਇਹ ਕੰਮ ਕਰਦੇ। ਉਦਾਂ ਕੀੜਿਆਂ ਤੋਂ ਡਰ ਆਉਂਦਾ, ਉਦਾਂ ਕਿਰਮਾਂ ਤੋਂ ਡਰ ਆਉਂਦਾ। ਇੱਕ ਗੱਲ ਦਾ ਖਿਆਲ ਰੱਖਣਾ, ਗੁਰੂ ਦੀ ਹਜ਼ੂਰੀ 'ਚ ਗੱਲ ਕਹਿ ਰਿਹਾ, ਜਿਹੜੇ ਕਹਿੰਦੇ ਨੇ ਜੀਵ ਮਰਨਾ ਪਾਪ ਹੈ, ਫਿਰ ਤੇ ਕਿਸਾਨ ਦੁਨੀਆ ਤੇ ਕਦੀ ਵਾਹੀ ਕਰ ਹੀ ਨਹੀਂ ਸਕਦਾ। ਪਾਪ ਇਹ ਮਾੜਾ ਸੋਚਣਾ। ਤੁਹਾਡੀ ਕਣਕ ਨੂੰ ਹੁਣੇ ਆ ਸਮਾਂ ਆ ਰਿਹਾ, ਜੇ ਆਪਾਂ ਨੂੰ ਪਤਾ ਲੱਗ ਜੇ ਸਾਢੇ ਚਾਰ ਕਿੱਲਿਆਂ ਨੂੰ ਤੇਲਾ ਪੈ ਗਿਆ, ਕੀ ਕਰੋਗੇ ਗੁਰੂ ਕੇ ਸਿੱਖੋ? ਇਮਾਨਦਾਰੀ ਨਾਲ ਦੱਸਿਓ। ਤੇ ਜਾਂ ਜਾਂ ਨਾ ਦੋ ਕਿੱਲਿਆਂ ਦੇ ਸਿਰਹਾਣੇ ਜਾ ਕੇ ਮਹਾਰਾਜ ਝੜ ਜੇ ਇਦਾਂ ਹੀ ਤੇਲਾ, ਮੈਨੂੰ ਪਾਪ ਨਾ ਹੀ ਕਰਨ। ਤੇਲੇ ਨੂੰ ਸਮਝ ਆਉਂਦੀ ਤੁਹਾਡੀ ਇਸ ਭਾਸ਼ਾ ਦੀ ਕਿ ਆ ਜੂਗੀ? ਖਾ ਜੂ ਉਹਨੂੰ। ਜਿਹੜੇ ਬਾਈ ਕੁਇੰਟਲ ਨਿਕਲਣੀ, ਕਿੰਨੇ ਕੁ ਨਿਕਲੂ ਜੇ ਆਪਾਂ ਨਾ ਸਪਰੇਅ ਕਰੀਏ ਤੇ ਭਲਾ? ਬਾਰਾਂ ਨੂੰ ਨਿਕਲਣੀ, ਝੜ ਝੁੜ ਜਾਣੀ ਥੱਲੇ, ਫਿਰ ਠੇਕਾ ਵੀ ਨਹੀਂ ਪੂਰਾ ਹੋਣਾ। ਫਿਰ ਉਦਾਂ ਕਹਿੰਦੇ ਵੇਖੋ ਜੀ ਆਪਾਂ ਨਹੀਂ, ਕਈ ਕਈ ਇਦਾਂ ਦੇ ਬੰਦੇ ਮਿਲਦੇ, ਕਹਿੰਦੇ ਵੇਖੋ ਜੀ ਆਪਾਂ ਨਹੀਂ ਅੱਜ ਤੱਕ ਮੈਂ ਕੀੜਾ ਮਾਰਿਆ। ਮੈਂ ਕਿਹਾ ਅੱਛਾ, ਜਦੋਂ ਮੱਛਰ ਲੜਦਾ ਕਹਿੰਦਾ ਮੈਂ ਪੱਗ ਲੈ ਲੈਣਾ। ਮੈਂ ਕਿਹਾ ਵੀ ਠੀਕ ਆ। ਕਹਿੰਦਾ ਜਦੋਂ ਮੱਛਰ ਲੜਦਾ ਮੈਂ ਪੱਗ ਲੈ ਲੈਣਾ। ਤੇ ਮੈਂ ਕਿਹਾ ਜੇ ਤੇਰੇ ਖੇਤਾਂ 'ਚ ਚੂਹਾ ਪੈ ਜੇ ਫੇਰ ਉੱਥੇ ਤੇ ਪੱਗ ਲਿਆ ਸੂਤਰ ਨਹੀਂ ਆਉਣਾ। ਜਵਾਬ ਕੋਈ ਨਹੀਂ ਸਾਡੇ ਕੋਲ ਇਹਨਾਂ ਗੱਲਾਂ ਦਾ। ਆ ਜਿਹੜੀ ਚੂਹਾ ਨਹੀਂ ਮਾਰਨਾ, ਮੱਖੀ ਨਹੀਂ ਮਾਰਨੀ, ਮੱਛ, ਇਹ ਸਾਧਾਂ ਦੀ ਸਿੱਖੀ ਆ। ਮੈਂ ਗੁਰੂ ਦੀ ਗੱਲ ਚ ਗੋਚ ਕਹਿ ਰਿਹਾ, ਸਾਧਾਂ ਦੀ ਸਿੱਖੀ, ਪਖੰਡੀਆਂ ਦੀ ਸਿੱਖੀ ਆ, ਮੇਰੇ ਗੁਰੂ ਦੀ ਸਿੱਖੀ ਇਹ ਨਹੀਂ ਹੈਗੀ। ਗੁਰੂ ਨੇ ਗੱਲ ਕਹਿ ਦਿੱਤੀ ਹੈ, maas-maas ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੈ, ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੈ। ਸੋਚਣਾ ਤੇ ਮਾੜਾ ਹੈ ਪਾਪ, ਮਾੜੀ ਸੋਚ ਆਪਣੇ ਜੀਵਨ ਤੇ ਉਹ ਉਹ ਲੈ ਕੇ ਆ ਰਿਹਾ ਆਪਣੇ ਜੀਵਨ ਦੇ ਵਿੱਚ ਬੰਦਾ। ਗੁਰੂ ਸਾਹਿਬ ਨੇ ਕਲੀਅਰ ਗੱਲਾਂ ਕਰ ਦਿੱਤੀਆਂ, ਟਣਕਾ ਕੇ ਗੱਲ ਆਖੀ, ਉਹ ਬੰਦਿਆ ਸੋਚ ਕੇ ਵੇਖ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਸਾਡੀ ਸੁਰਤ ਵਿੱਚ ਜਿਹੜਾ ਰੋਜ਼ ਸੰਕਲਪ ਵਿਕਲਪ ਆ ਰਹੇ ਨੇ, ਮਾੜਾ ਸੋਚਣਾ ਆ ਰਿਹਾ, ਇਹ ਚੋਂ ਬਾਹਰ ਨਿਕਲੋ। ਮਾੜੀ ਸੋਚ, ਮਾਂ ਬਾਰੇ ਮਾੜਾ ਸੋਚਣਾ, ਮੇਰੀ ਸੰਗਤ ਪੋਚ ਸੋਚ ਦਿਨ ਰਾਤੀ, ਮੇਰਾ ਕਰਮ ਕੁਟਲਤਾ ਜਨਮ ਕੋ ਭਾਂਤੀ। ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ ਮੈਂ ਜਨ ਤੇਰਾ। ਬਾਣੀ ਦੇ ਮੁਤਾਬਕ ਤਾਂ ਸਾਗ ਵੀ ਮਾਸ ਹੈ। ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੈਂ ਪਾਪ ਸਮਾਣੇ। ਕਿਉਂ ਗੁਰੂ ਕਿਸੇ ਕੋ ਸਾਗ ਬਣਦਾ ਆਪਣੇ ਘਰਾਂ ਕਿ ਨਹੀਂ ਬਣਦਾ?
ਬਾਣੀ ਦੀ ਮੈਂ ਬਾਣੀ ਮੁਤਾਬਕ ਕਹਿ ਰਿਹਾ, ਬਾਣੀ ਮੁਤਾਬਕ ਕੌਣ ਮਾਸ ਕੌਣ ਸਾਗ ਕਹਾਵੇ। ਗਾਜਰ ਵੀ ਸਾਗ, ਗਾਜਰ ਵੀ ਮਾਸ ਹੈ, ਗੋਭੀ ਵੀ, ਮੱਕੀ ਵੀ, ਜੋ ਆਪਾਂ ਖਾਣੇ ਸਭ ਬਾਣੀ ਕਹਿੰਦੀ, ਦੋਵੇਂ ਬਰਾਬਰ ਨੇ। ਕੌਣ ਮਾਸ ਕੌਣ ਸਾਗ ਕਹਾਵੇ, ਕਿਸ ਮੈਂ ਪਾਪ ਸਮਾਣੈ। ਹੁਣ ਗੁਰੂ ਨੇ ਕਲੀਅਰ ਗੱਲ ਕਰ ਦਿੱਤੀ ਹੈ। ਸਾਡੀ ਕੌਮ 'ਚ ਨਵੇਂ ਤੋਂ ਨਵਾਂ ਮੁੱਦਾ, ਨਵੇਂ ਤੋਂ ਨਵਾਂ ਮੁੱਦਾ, ਲੜਾਈ ਵਾਲਾ ਮੁੱਦਾ। ਪ੍ਰਚਾਰਕਾਂ ਦਾ ਮਕਸਦ ਇਹ ਨਹੀਂ ਹੁੰਦਾ ਤੁਹਾਨੂੰ ਕੀ ਕਹਿਣਾ ਤੇ ਕੀ ਨਹੀਂ ਕਹਿਣਾ। ਬਾਣੀ ਦੀ ਵਿਆਖਿਆ ਹੋ ਰਹੀ, ਬਾਣੀ ਮੁਤਾਬਕ ਗੱਲ ਦੱਸ ਰਿਹਾ। ਸਾਡੀ ਕੌਮ 'ਚ ਨਵੇਂ ਤੋਂ ਨਵੇਂ ਮੁੱਦੇ ਸਾਡੀ ਸਮਾਜ ਵਿੱਚ ਆ ਰਹੇ, ਨਵੇਂ ਤੋਂ ਨਵੇਂ ਮੁੱਦੇ। ਹੁਣ ਦੁੱਧ ਸਾਰੇ ਪੀਂਦੇ ਆ, ਜਗ ਮੇ ਬਗਤੇ ਦੁੱਧ ਧਾਰੀ, ਗੁਪਤੀ ਖਾਵੇਂ ਵਟਕਾ ਸਾਰੀ। ਦੁੱਧ ਦੁੱਧ ਕੀ ਹੈ ਭਲਾ? ਕਿਹੜੇ ਗ੍ਰੰਥ ਵਿੱਚ ਲਿਖਿਆ ਜਿਹੜਾ ਦੁੱਧ ਹੈ ਕਿਸੇ ਮੱਝ ਗਾਂ ਦਾ ਸਾਡੇ ਵਾਸਤੇ? ਉਹ ਤੇ ਆਪਣੇ ਬੱਚੇ ਲਈ ਪੈਦਾ ਕਰਦੀ। ਜੇ ਤੇ ਕੱਟੀ ਕੱਟਾ ਕੱਟੀ ਹੋ ਜਾਏ ਤੇ ਫੇਰ ਤੇ ਮਾੜਾ ਜਿਹਾ ਚੰਘਾ ਦਿੰਦੇ ਉਹਨੂੰ ਮੱਝ ਦਾ ਕਰਕੇ ਵੀ ਇਹਨੇ ਮੱਝ ਬਣਨਾ। ਤੇ ਕੱਟਾ ਹੋਵੇ ਨਾ ਫਿਰ ਦੋ ਦਿਨ ਚੰਘਾਉਂਦੇ ਮੁੜ ਕੇ ਨਾ ਵਿਚਾਰੇ ਨੂੰ ਉੱਥੇ ਉਹ ਕੱਟੀ ਬੁੜਕਦੀ ਫਿਰਦੀ ਵਿਹੜੇ 'ਚ, ਇਕੱਠੀਆਂ ਦੋ ਮੱਝਾਂ ਸੂਈਆਂ, ਕੱਟਾ ਵਿਚਾਰਾ ਲਾਲਾਂ ਸੁੱਟੀ ਜਾਂਦਾ ਬੈਠਾ। ਕੱਟੀ ਉਹਨੂੰ ਆਂਦੀ ਤੂੰ ਵੀ ਉੱਠ, ਕਹਿੰਦਾ ਨਾ ਭੈਣੇ ਕਿੱਥੇ, ਇਹ ਤੇਰੀ ਸੇਵਾ ਕਰਦੇ ਆ ਇੱਥੇ। ਕੱਟਾ ਵੀ ਮਨ ਚ ਆਂਦਾ ਹੋਣਾ ਵੀ ਇੱਥੇ ਮੁੰਡਾ ਜੰਮੇ ਤੇ ਲੋਹੜੀਆਂ ਵੰਡਦੇ ਆ, ਮੈਂ ਜੰਮਿਆ ਤੇ ਮੈਨੂੰ ਮਾਰਨ ਨੂੰ ਫਿਰਦੇ। ਦੁੱਧ ਮੇਰਾ ਮੇਰੀ ਮੇਰੇ ਸਾਹਮਣੇ ਮੇਰੀ ਹਿੱਕ ਤੇ ਸੱਪ ਲੇਟਦਾ, ਮੇਰੇ ਸਾਹਮਣੇ ਬਾਲਟੀ ਦੁੱਧ ਹੀ ਚੋ ਕੇ ਲੈ ਜਾਂਦੇ ਆ, ਤੈਨੂੰ ਛੱਡ ਦਿੰਦੇ ਵੇਲਾ ਦੋ ਥਣਾਂ ਦਾ ਦੁੱਧ। ਉੱਥੇ ਸ਼ਰਮ ਨਹੀਂ ਹੁੰਦੀ ਇੱਕ ਵਾਰ ਵੀ? ਉਹ ਤਾਂ ਕਹਿਣਾ ਗਿਆ ਨਹੀਂ ਜੀ ਆਪਾਂ ਦੇ ਪਰਾਇਆ ਹੱਕ ਨਹੀਂ ਖਾਂਦੇ, ਕੱਟੇ ਦਾ ਖਾ ਗਿਆ ਦੋ ਕਿਲੋ ਦੁੱਧ ਪੀ ਗਿਆ, ਹੋਰ ਪਰਾਇਆ ਕਿੱਦਾਂ ਖਾਣਾ ਬਈ ਤੂੰ? ਇਹ ਕਿਹੜੇ ਗ੍ਰੰਥ ਵਿੱਚ ਲਿਖਿਆ ਵੀ ਉਹ ਕੱਟੇ ਦਾ ਦੁੱਧ ਤੇਰੇ ਵਾਸਤੇ ਸੀ? ਕੋਈ ਗ੍ਰੰਥ ਵਿੱਚ ਵਿਖਾਓ ਮੈਨੂੰ ਲਿਖਿਆ। ਸਿਰਫ ਆਪਣਾ ਢਿੱਡ ਭਰਨ ਲਈ। ਮੈਂ ਖੈਰ ਗੱਲ ਦੱਸ ਰਿਹਾ, ਜਿਹੜੇ ਲੋਕ ਇਦਾਂ ਦੀਆਂ ਵਿਚਾਰਾਂ ਰੱਖਦੇ ਉਹਨਾਂ ਨੂੰ ਕਦੀ ਪੁੱਛਿਆ ਕਰੋ ਇੱਕ ਵਾਰ। ਗੁਰੂ ਸਾਹਿਬ ਨੇ ਕਲੀਅਰ ਗੱਲ ਕਹੀ ਹੈ, ਕੱਟੀ ਨੂੰ ਕਿਉਂ ਛੱਡਦੇ ਆ? ਇਹ ਤੁਹਾਨੂੰ ਕੌਣ ਦੱਸ ਗਿਆ? ਕਿਉਂਕਿ ਪਤਾ ਇਹਨੇ ਮੱਝ ਬਣਨੀ ਆ। ਤੇ ਕੱਟੇ ਨੂੰ ਤਾਂ ਛੱਡਿਆ ਵੀ ਇਹਨੇ ਕਰਨਾ, ਮੁੜ ਕੇ ਵੇਚਣਾ ਹੀ ਪੈਣਾ ਬਾਅਦ ਵਿੱਚ, ਇਸ ਕਰਕੇ ਇਹਨੂੰ ਪਹਿਲਾਂ ਹੀ ਫਿਰ ਹਫ਼ਤੇ ਬਾਅਦ ਕਦੇ ਮਰ ਗਿਆ ਕੱਟਾ ਸੁੱਖ ਨਾਲ। ਮਰ ਗਿਆ ਨਹੀਂ, ਮਾਰਿਆ ਪਾਪੀਓ ਤੁਸਾਂ। ਮਰ ਕਿੱਦਾਂ ਗਿਆ? ਆਪੇ ਮਰ ਗਿਆ, ਉਹਨੂੰ ਕੋਈ ਬਿਮਾਰੀ ਚਿੰਬੜੀ ਸੀ ਕਿਤੇ, ਸਵੈਨ ਫਲੂ ਤੇ ਹੋਇਆ ਨਹੀਂ ਉਹਨੂੰ ਕਿਤੇ। ਉਹ ਤੁਹਾਡਾ ਚੰਦ ਚੜਿਆ, ਤੁਹਾਂ ਮਾਰਿਆ ਉਹਨੂੰ। ਕੱਟੀ ਕਿਉਂ ਨਹੀਂ ਮਰਦੀ? ਕਈ ਕਹਿਣਗੇ ਸਾਡੇ ਘਰ ਤਾਂ ਨਾ ਭੈਣੇ ਕੱਟੀਆਂ ਹੀ ਰਹਿੰਦੀਆਂ, ਕੱਟੇ ਹੀ ਮਰ ਜਾਂਦੇ ਆ। ਕੱਟੇ ਨਹੀਂ ਮਰ ਜਾਂਦੇ, ਕੱਟੇ ਮਾਰਦੇ ਆਪਾਂ। ਉਹ ਤਾਂ ਆਪਾਂ ਨਹੀਂ ਪਾਪ ਕਰਦੇ। ਇਸ ਕਰਕੇ ਖੈਰ ਹਿੰਸਾ ਤੋਂ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਜੀ ਦਇਆ, ਜੇ ਤੇਰੇ ਕੋਲ ਰੋਟੀ ਆਪਣੇ ਭਰਾ ਬਾਰੇ ਵੀ ਸੋਚ, ਆਪਣੇ ਭਰਾ ਦੇ ਬੱਚਿਆਂ ਬਾਰੇ ਸੋਚ, ਆਪਣੇ ਪਿੰਡ ਵਿੱਚ ਕਿਸੇ ਹੋਰ ਬਾਰੇ ਸੋਚ। ਜੇ ਤੂੰ ਤੇਰੇ ਕੋਲ ਹੈ ਪੈਸਾ, ਕਿਸੇ ਹੋਰ ਦੀ ਹੈਲਪ ਕਰ।
ਦੂਜੇ ਬਾਰੇ ਵੀ ਸੋਚ ਕਿ ਪਰਉਪਕਾਰ, ਜੀ ਦਇਆ, ਜੀ ਦਇਆ। ਜਦੋਂ ਆਪਾਂ ਚਿੱਠੀ ਵਿੱਚ ਪੁੱਛਦੇ ਆ ਨਾ ਜੀ, ਵੈਸੇ ਕਹਿੰਦੇ ਇਹਨੂੰ, ਜਦੋਂ ਤੁਹਾਨੂੰ ਪਤਾ ਬਾਕੀ ਜੀਆ ਜੰਤ ਦਾ ਕੀ ਹਾਲ ਆ, ਤੇ ਸਾਡਾ ਜਵਾਬ ਕੀ ਹੁੰਦਾ ਭਲਾ? ਜੀਆ ਜੰਤ, ਉਹਦਾ ਜਵਾਬ ਕੀ ਹੁੰਦਾ ਭਲਾ? ਸਾਰਾ ਸਾਰਾ ਜੀਆ ਜੰਤ ਠੀਕ ਆ। ਉਹਦਾ ਅਰਥ ਹੁੰਦਾ ਭੈਣ ਵੀ ਠੀਕ ਆ, ਮਾਂ ਵੀ ਠੀਕ ਆ, ਦਾਦੀ ਵੀ ਠੀਕ ਆ। ਕਦੀ ਇਹ ਵੀ ਆਖਿਆ ਆਪਾਂ ਮੱਝ ਦੀਆਂ ਜੂਆਂ ਵੀ ਠੀਕ ਵਾ? ਉਹ ਜੀਵਾਂ ਹੀ ਥੋੜਾ ਹੁੰਦੀਆਂ। ਉਹ ਅਗਲਾ ਤੁਹਾਡੇ ਟੱਬਰ ਦੇ ਜੀਆਂ ਬਾਰੇ ਪੁੱਛ ਰਿਹਾ ਤੁਹਾਨੂੰ, ਟੱਬਰ ਦੇ ਜੀ ਜੰਤ ਦਾ ਕੀ ਹਾਲ ਆ? ਜੀ ਜੰਤ ਵਿੱਚ ਮਨੁੱਖ ਆਉਂਦਾ। ਨਰਿੰਜਨ ਸਿੰਘ ਸਰਲ ਦੀ ਕਿਤਾਬ ਲੈ ਕੇ ਪੜ੍ਹੋ, ਤੁਹਾਨੂੰ ਪਤਾ ਲੱਗ ਜਾ, ਝਟਕਾ ਪ੍ਰਕਾਸ਼ ਨੇ ਲਿਖਿਆ ਬਕਾਇਦਾ, ਜੀ ਜੰਤ ਵਿੱਚ ਇਨਸਾਨ ਆਉਂਦਾ, ਬੰਦਾ ਆਉਂਦਾ। ਜਦੋਂ ਆਪਾਂ ਚਿੱਠੀ ਵਿੱਚ ਪੁੱਛਦੇ ਜੀਆ ਜੰਤ ਦਾ ਕੀ ਹਾਲ ਆ, ਤੁਹਾਨੂੰ ਕੋਈ ਪੁੱਛੇ ਤੁਹਾਡੇ ਜੀਆ ਜੰਤ ਦਾ ਕੀ ਹਾਲ ਆ, ਤੁਸੀਂ ਕਹੋ ਹਾਂ ਠੀਕ ਆ, ਵੱਡੇ ਦੇ ਸਿਰ ਤੇ ਜੂਆਂ ਥੋੜੀਆਂ ਰਹਿ ਗਈਆਂ ਬਸ। ਕਦੀ ਇਦਾਂ ਕਿਹਾ ਨਾ? ਉਥੇ ਜੀਆ ਜੰਤ ਦਾ ਅਰਥ ਆ ਠੀਕ ਆ, ਮੇਰਾ ਬਾਲ ਬੱਚਾ ਠੀਕ ਆ, ਮੇਰਾ ਪੁੱਤਰ ਵੀ ਠੀਕ ਆ। ਇਹ ਜਿਹੜੀ ਅੱਜ ਸਾਡੇ ਅੰਦਰ ਵਿਵਾਦ ਚੱਲ ਰਿਹਾ, ਸਾਧਾਂ ਵੱਲੋਂ ਪਾਇਆ ਗਿਆ। ਸਵਾਲ ਕਰਿਆ ਕਰੋ, ਆਹ ਸ਼ਬਦ ਉਹਨਾਂ ਸਾਹਮਣੇ ਰੱਖਿਆ ਕਰੋ, ਸਾਨੂੰ ਇਹਦੇ ਅਰਥ ਸਮਝਾ ਦਿਓ ਜੀ। ਅਸੀਂ ਸਾਗ ਖਾਣਾ ਛੱਡ ਦਈਏ? ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੇ ਪਾਪ ਸਮਾਣੇ। ਇਹ ਸਿੱਖੀ ਦਾ ਮੁੱਦਾ ਨਹੀਂ ਮਾਸ ਖਾਣਾ ਕਿ ਨਹੀਂ ਖਾਣਾ, ਸਿੱਖੀ ਦਾ ਮੁੱਦਾ ਬਿਲਕੁਲ ਨਹੀਂ। ਮੈਂ ਕਹਿਣਾ ਚਾਹੁੰਦਾ ਇਹ ਸਿੱਖੀ ਦਾ ਮੁੱਦਾ ਨਹੀਂ ਹੈ। ਸਿੱਖੀ ਨੇ ਕਲੀਅਰ ਕਰ ਦਿੱਤਾ ਹੈ ਕੌਣ ਮਾਸ ਕੌਣ ਸਾਗ ਕਹਾਵੈ, ਕਿਸ ਮੇ ਪਾਪ ਸਮਾਣੇ। ਇਸ ਨੂੰ ਵਿਵਾਦਕ ਬਣਾਇਆ ਸਾਧਾਂ ਨੇ, ਡੇਰੇਦਾਰਾਂ ਨੇ। ਪੁੱਛੋ ਜਾ ਕੇ ਉਹਨਾਂ ਨੂੰ, ਉਹਨਾਂ ਦੇ ਸਵਾਲ ਕਰੋ ਜਾ ਕੇ, ਸਾਨੂੰ ਦੱਸੋ ਜੀ, ਜਿਹੜੇ ਸ਼ਰੇਆਮ ਸਟੇਜਾਂ ਤੇ ਗੱਲਾਂ ਬੋਲਦੇ ਹਨ। ਬਾਣੀ ਦੀ ਵਿਚਾਰ ਕਲੀਅਰ ਦੱਸ ਰਿਹਾ। ਬਾਣੀ ਨੇ ਬਾਰ-ਬਾਰ ਸ਼ਬਦ ਉਹਨਾਂ ਸਾਹਮਣੇ ਰੱਖਿਆ ਕਰੋ, ਪਰ ਸ਼ਬਦ ਰੱਖਾਂਗੇ ਤਾਂ ਜੇ ਸਾਨੂੰ ਆਉਂਦਾ ਹੋਏਗਾ ਤਾਂ ਗੁਰੂ ਕੇ ਸਿੱਖੋ। ਅਸੀਂ ਪੁੱਛਾਂਗੇ ਤਾਂ ਜੇ ਸਾਨੂੰ ਬਾਣੀ ਬਾਰੇ ਕੁਝ ਪਤਾ ਹੋਏਗਾ। ਇਸ।